ਅਕਾਲ ਦੋਸਤੋ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਰੂੜਾ ਪੱਤੀ ਕੋਠੀ ਵਿਕਾਊ ਆ। ਜੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ, ਖਾਨੇ ਕੇ ਰੋਡ ਦੇ ਜਮਾਂ ਸਾਹਮਣੇ ਆ। ਲੋਕੇਸ਼ਨ ਵਧੀਆ ਵਧੀਆ, ਗੱਡੀ ਟਰਾਲੀ ਅੰਦਰ ਵੜਦੀ ਆ। ਕਿਸੇ ਵੀਰ ਭਾਈ ਨੇ ਨਵੀਂ ਕੋਠੀ ਲੈਣੀ ਹੋਵੇ, 11 ਵਿਸਵੇ 'ਚ ਸਾਰਾ ਪਲਾਟ ਆ। ਵੀ ਗਲੀ ਲੱਗਦੀ, ਅੱਗੇ ਵੀ ਗਲੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਤਾਂ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਬਾਈ ਨਾਲ ਜਰੂਰ ਸੰਪਰਕ ਕਰਿਓ। ਬਾਕੀ ਤੁਹਾਨੂੰ ਅੰਦਰੋਂ ਕੋਠੀ ਸਾਰੀ ਦਿਖਾਉਣੀ ਆ। ਇਹ ਪੁਰਾਣੇ ਟਾਈਪ ਦੇ ਦੋ ਕਮਰੇ ਅੱਗੇ ਆ, ਰਸੋਈ ਰਹੀ। ਬਾਕੀ ਜੋੜੇ ਵਗੈਰਾ ਲੱਗੀਆਂ ਹੋਈਆਂ ਸਾਰੀਆਂ। ਦੇਖ ਸਕਦੇ ਹੋ ਸਾਰੇ। ਇਹ ਡਰਾਇੰਗ ਰੂਮ ਆ ਗਿਆ, ਵਧੀਆ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਕਿਚਨ ਆ ਗਈ। ਬਸ ਕੱਲਾ ਰੰਗ ਰਹਿੰਦਾ, ਹੋਰ ਸਾਰੀ ਓਕੇ ਕੋਠੀ। ਜਮਾਂ ਘਰਾਂ 'ਚ ਬਣੀ ਵੀ, ਲੋਕੇਸ਼ਨ ਵਧੀਆ। ਜੇ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਪੇਟੀਆਂ ਦਾ ਕੰਮ। ਦੋ ਬੈੱਡਰੂਮ। ਬੈੱਡਰੂਮ ਅਟੈਚ ਬਾਥਰੂਮ ਨਾਲ। ਦੂਸਰਾ ਕਮਰਾ। ਆ ਬੈਕ ਸਾਈਡ ਦੀ ਲੋਕੇਸ਼ਨ ਰਹੀ। ਪਿੱਛੇ ਵੀ ਗਲੀ ਲੱਗਦੀ ਹੈ ਕਿ ਪੁਰਾਣੇ ਟਾਈਪ ਦਾ ਨਾਲ, ਇਹ ਵੀ ਵਿਕਾਊ ਆ। ਟੋਟਲ 11 ਵਿਸਵੇ ਜਗ੍ਹਾ ਵੀ, ਵਿੱਚ ਕੋਠੀ, ਪਿੱਛੇ ਪਿਛਲੀ ਜਗ੍ਹਾ ਹੈ। ਦੋਨਾਂ ਪਾਸੇ ਗਲੀ ਲੱਗਦੀ ਆ।
ਇਹ ਉੱਪਰੋਂ ਲੋਕੇਸ਼ਨ ਆ ਗਈ। ਵਧੀਆ ਘਰਾਂ 'ਚ ਘਰ ਆ ਬਈ, ਜੇ ਕਿਸੇ ਨੇ ਲੈਣਾ ਹੋਵੇ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰੋ। ਬਾਕੀ ਬਾਈ ਦਾ ਨਾਮ ਵੀ ਦੱਸਾਂਗੇ, ਮੋਬਾਈਲ ਨੰਬਰ ਦੇਵਾਂਗੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਪਹਿਲਾਂ ਤਾਂ ਆਪਣਾ ਨਾਮ ਤੇ ਆਪਣੇ ਪਿਓ ਦਾ ਨਾਮ, ਲੋਕੇਸ਼ਨ ਦੱਸੋ ਸਾਰੀ ਤੇ ਮੋਬਾਈਲ ਨੰਬਰ ਆਪਣਾ।
ਠੀਕ ਹੈ ਜੀ। ਨਾਮ ਬਾਈ ਮੇਰਾ ਗੁਰਦੀਪ ਸਿੰਘ ਫੌਜੀ ਆ।
ਫੌਜੀ, ਠੀਕ ਹੈ।
ਪਿਤਾ ਦਾ ਨਾਮ ਮੇਰੇ ਭਾਨ ਸਿੰਘ ਹੈ।
ਠੀਕ ਹੈ ਜੀ।
ਤੇ ਜਿਹੜੀ ਇਹ ਆਪਣੀ ਕੋਠੀ ਲੋਕੇਸ਼ਨ ਆ ਬਾਈ, ਇਹ ਰੋਡ ਹਾਂਜੀ, ਤੇ ਇਹਦੇ ਇੱਕ ਤਾਂ ਆਪਣੇ ਲਿੰਕ ਰੋਡ ਜਾਂਦਾ ਜੀ।
ਮਾਨਸਾ ਬਰਨਾਲਾ ਰੋਡ। ਠੀਕ ਹੈ ਜੀ।
ਇਹਦੇ ਉੱਤੇ ਆਪਣਾ ਜੀ ਜਾਂ ਕੋਨੇ 'ਚ ਹੀ ਆ ਜਾਂਦੇ, ਮੰਨ ਲਓ ਕਿ ਸਾਹਮਣੇ।
ਠੀਕ ਹੈ ਵੀਰੇ।
ਹਾਂ, ਤੇ ਇਹ ਜਗ੍ਹਾ ਦਾ ਬਈ ਆਪਣਾ ਰੇਟ ਵਧੀਆ ਕਰ ਲਾਂਗੇ ਬੰਦੇ ਨਾਲ ਜੇ ਕੋਈ ਆਉਂਦਾ ਹੋਇਆ।
ਠੀਕ ਹੈ ਜੀ।
ਉਹ ਬੰਦੇ ਨਾਲ ਕੋਈ ਐ ਨਹੀਂ ਹੈਗਾ ਵੀ ਸਿਰ ਚੜ੍ਹਵਾਂ ਰੇਟ ਨਹੀਂ ਕਰਦੇ।
ਇਹ ਬਾਈ ਕੋਠੀ ਬਣਾਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਕੋਠੀ ਬਣਾਈ ਨੂੰ ਬਾਈ ਅਜੇ ਇੱਕ ਸਾਲ ਹੀ ਹੋਇਆ।
ਸਾਲ ਹੋਇਆ।
ਹਾਂਜੀ, ਸਾਲ ਹੋਇਆ ਵੀਰੇ। ਆਪਣੇ ਰਹਿਣ ਵਾਸਤੇ ਹੀ ਬਣਾਈ ਹੋਈ ਆ ਕੋਠੀ, ਐ ਨਹੀਂ ਹੈਗੀ ਵੇਚਣ ਵਾਸਤੇ। ਇੱਕ ਨੰਬਰ ਇੱਟ ਲੱਗੀ ਆ ਪੂਰੀ ਘਰ ਚ ਬਾਈ।
ਠੀਕ ਹੈ ਜੀ।
ਵਧੀਆ ਆਪਾਂ ਦੀ ਤਸੱਲੀ ਵਾਲਾ ਕੰਮ ਆ, ਬੰਦਾ ਤਸੱਲੀ ਕਰ ਲੇ ਜਿੱਥੋਂ ਮਰਜ਼ੀ।
ਹੁਣ ਕਾਰਨ ਕੀ ਬਣਿਆ ਵੀ ਆਪਾਂ ਕੋਠੀ?
ਕਾਰਨ ਜੀ ਇਹਦਾ ਇਹ ਆ ਬਾਈ, ਜਿਹੜੀ ਹੁਣ ਆਪਣੀ ਫੈਮਿਲੀ ਹੈਗੀ, ਉਹ ਪੂਰੀ ਦੀ ਪੂਰੀ ਆਪਣੀ ਬਰਨਾਲੇ ਗਈ ਆ।
ਹਾਂਜੀ, ਹਾਂਜੀ। ਬਰਨਾਲੇ, ਠੀਕ ਹੈ ਜੀ।
ਆਪਣੇ ਜਿਹੜੇ ਚਾਚੇ ਨੇ, ਚਾਚੇ ਦੇ ਮੁੰਡੇ ਨੇ, ਉਹ ਬਰਨਾਲੇ ਆ।
ਠੀਕ ਹੈ ਜੀ।
ਹੁਣ ਬਈ ਸਾਡੀ ਇਹ ਰਾਏ ਸੀਗੀ ਵੀ ਅਸੀਂ ਵੀ ਉਹਨਾਂ ਕੋਲ ਹੀ ਜਾਣਾ ਸੀਗਾ ਵੀ ਹਾਂ, ਸਾਡੀ ਡਿਊਟੀ ਡਾਟੀ ਬਰਨਾਲੇ ਲੋਕਲ ਲੱਗਦੀ ਰਹਿੰਦੀ ਹੈ।
ਪਰਿਵਾਰ ਸਾਡਾ ਇਕੱਠਾ। ਠੀਕ ਹੈ ਜੀ।
ਹਾਂਜੀ, ਸਾਡਾ ਇਹ ਕਾਰਨ ਹੋ ਗਿਆ ਜੀ।
ਠੀਕ। ਬਾਈ, ਤੁਹਾਨੂੰ ਬਾਈ ਨੇ ਕਾਰਨ ਦੱਸਤਾ, ਹੋਰ ਕੋਈ ਕਾਰਨ ਨਹੀਂ ਵੇਚਣ ਦਾ। ਬਾਈ ਦਾ ਕਾਰਨ ਸਿਰਫ ਮੇਨ ਇਹੀ ਆ ਵੀ ਸਾਰੀ ਫੈਮਿਲੀ ਨੇ ਬਰਨਾਲੇ ਰਹਿੰਦੀ ਹੈਗੀ। ਬਾਈ ਵੀ ਮੁਲਾਜ਼ਮ ਹੈ ਤੇ ਭਰਾ ਵੀ ਮੁਲਾਜ਼ਮ ਆ, ਵੀ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿਹੋ ਜਿਹਾ ਜ਼ਮਾਨਾ ਵੀ ਬੱਚਿਆਂ ਨੂੰ ਵਧੀਆ ਪੜ੍ਹਾਈਏ ਤੇ ਪਿੰਡਾਂ ਤੁਹਾਨੂੰ ਪਤਾ ਹੀ ਆ ਤੇ ਸ਼ਹਿਰਾਂ ਚ ਹਰੇਕ ਜਾਣ ਨੂੰ ਕਹਿੰਦਾ, ਇਸ ਕਾਰਨ ਬਾਈ ਕੋਠੀ ਵੇਚਣ ਦੇ ਆ। ਜੇ ਕਿਸੇ ਬਾਈ ਭਾਈ ਨੇ ਲੈਣੀ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ, ਬਾਈ ਦਾ ਨੰਬਰ ਦੇਵਾਂਗੇ, ਸਾਰਾ ਐਡਰੈਸ ਦੇਵਾਂਗੇ। ਕਿਸੇ ਵੀਰ ਭਾਈ ਨੇ ਲੈਣੀ ਤਾਂ ਬਾਈ ਨਾਲ ਜ਼ਰੂਰ ਸੰਪਰਕ।